ਇਸ ਸਾਲ Punjab Himachal ਦੇ ਵਿੱਚ ਭਾਰੀ ਬਰਸਾਤ ਦੇ ਪੂਰਵਾਨੁਮਾਨ ਸੰਬੰਧੀ ਮੌਸਮ ਵਿਭਾਗ ਦੀ ਭਵਿੱਖਬਾਣੀ ਸਟੀਕ ਨਹੀਂ ਬੈਠ ਰਹੀ ਹੈ। ਦੋਨੋਂ ਸੂਬਿਆਂ ਦੇ ਵਿੱਚ ਕੁਝ ਇੱਕ ਜਗ੍ਹਾ ਨੂੰ ਛੱਡ ਕੇ ਬਾਕੀ ਸਾਰੇ ਥਾਵਾਂ ਤੇ Monsoon ਕਮਜ਼ੋਰ ਚੱਲ ਰਿਹਾ ਹੈ। ਇਸ ਦੀ ਮੁੱਖ ਵਜ੍ਹਾ ਮੌਸਮ ਵਿਭਾਗ ਬੰਗਾਲ ਦੀ ਖਾੜੀ ਦੇ ਵਿੱਚ ਘੱਟ ਦਬਾਅ ਨੂੰ ਰੋਕ ਰਿਹਾ ਹੈ, ਜੋ Monsoon ਦੀ ਹਵਾਵਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ ਅਤੇ ਉਸ ਨੂੰ ਅੱਗੇ ਵਧਣ ਨੂੰ ਵੀ ਰੋਕ ਰਿਹਾ ਹੈ। ਇਹੀ ਨਹੀਂ, ਇਸ ਦੀ ਵਜ੍ਹਾ ਦੇ ਨਾਲ ਪੱਛਮੀ ਦਬਾਅ ਤੇ ਵੀ ਅਸਰ ਪੈ ਰਿਹਾ ਹੈ, ਲੇਕਿਨ ਇਸ ਦੇ ਐਕਟਿਵ ਹੋਣ ਦੇ ਆਸਾਰ ਵੀ ਨਜ਼ਰ ਆਉਣ ਲੱਗੇ ਹਨ। 18 ਜੁਲਾਈ ਤੋਂ Monsoon ਐਕਟਿਵ ਹੋਣ ਦੇ ਆਸਾਰ ਹਨ ਅਤੇ ਅਗਰ ਇਹ ਨਾਰਮਲ ਪੋਜੀਸ਼ਨ ਦੇ ਵਿੱਚ ਆਉਂਦਾ ਹੈ ਤਾਂ 18 ਜੁਲਾਈ ਨੂੰ ਸੂਬੇ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ, ਲੇਕਿਨ ਇਸ ਤੋਂ ਪਹਿਲਾਂ ਸੂਬੇ ਦੇ ਵਿੱਚ ਹੁਮਸ ਅਤੇ ਚਿਪਚਿਪਾਉਂਦੀ ਗਰਮੀ ਲੋਕਾਂ ਨੂੰ ਸਤਾਏਗੀ। ਹਾਲਾਂਕਿ ਇੱਕ ਦੋ ਥਾਵਾਂ ਤੇ ਹਲਕੀ ਬਰਸਾਤ ਕੁਝ ਸਮੇਂ ਦੇ ਲਈ ਕੁਝ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲ ਸਕਦੀ ਹੈ। ਦੂਜੇ ਪਾਸੇ ਸਾਉਣ ਦੇ ਮਹੀਨੇ ਦੀ ਸ਼ੁਰੂਆਤ ਵੀ 22 ਜੁਲਾਈ ਤੋਂ ਹੋਣ ਜਾ ਰਹੀ ਹੈ ਅਤੇ ਇਸ ਦਰਮਿਆਨ ਹੀ ਸਾਉਣ ਦੀ ਝੜੀ ਦੇਖਣ ਨੂੰ ਮਿਲਣ ਦਾ ਅਨੁਮਾਨ ਵੀ ਹੈ। IMD ਦੇ ਡਾਇਰੈਕਟਰ ਸੁਰਿੰਦਰਪਾਲ ਨੇ ਆਖਿਆ ਕਿ ਪੱਛਮੀ ਦਬਾਅ ਅਤੇ Monsoon ਦੀ ਹਵਾਵਾਂ ਦੋਨੋਂ ਐਕਟਿਵ ਹੋ ਰਹੀਆਂ ਹਨ ਅਤੇ Punjab ਦੇ ਵਿੱਚ ਇਸ ਦਾ ਵਿਆਪਕ ਅਸਰ ਦੇਖਣ ਨੂੰ ਮਿਲੇਗਾ। ਜੁਲਾਈ ਦੇ ਤੀਜੇ ਅਤੇ ਚੌਥੇ ਹਫ਼ਤੇ ਦੇ ਵਿੱਚ ਚੰਗੀ ਬਰਸਾਤ ਹੋਵੇਗੀ ਅਤੇ Monsoon ਦੀ ਕਮੀ ਨੂੰ ਪੂਰਾ ਕਰੇਗੀ। ਸੂਬੇ ਦੇ ਵਿੱਚ ਸ਼ਨੀਚਰਵਾਰ ਨੂੰ ਦਿਨ ਦੇ ਸਮੇਂ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਧੁੱਪ ਨਿਕਲੀ ਅਤੇ ਆਂਸ਼ਿਕ ਤੌਰ ਤੇ, ਯਾਨੀ ਕਿ ਕੁਝ ਥਾਵਾਂ ਤੇ ਬੱਦਲਵਾਈ ਦੇਖਣ ਨੂੰ ਮਿਲੀ, ਜਿਸ ਦੇ ਚਲਦੇ ਤਾਪਮਾਨ 34 ਤੋਂ 38 ਡਿਗਰੀ ਤੱਕ ਰਿਕਾਰਡ ਦਰਜ ਕੀਤਾ ਗਿਆ। ਦੂਜੇ ਪਾਸੇ ਪੜੋਸੀ ਸੂਬੇ Himachal ਦੀ ਜੇਕਰ ਗੱਲ ਕਰੀਏ ਤਾਂ ਪਰਯਟਨ ਨਗਰੀ ਮਨਾਲੀ ਦੇ ਵਿੱਚ ਵੀਕਐਂਡ ਤੇ ਸੈਲਾਨੀਆਂ ਦੀ ਭੀੜ ਮੁੜ ਤੋਂ ਦੇਖਣ ਨੂੰ ਮਿਲੀ। ਦੱਸ ਦਈਏ ਕਿ ਜੁਲਾਈ ਦੇ ਸ਼ੁਰੂ ਦੇ ਵਿੱਚ ਮੌਸਮ ਵਿਭਾਗ ਦੇ ਮੌਲੇਧਾਰ ਬਰਸਾਤ ਦੇ ਯੈਲੋ ਅਲਰਟ ਦੇ ਚਲਦੇ ਮਨਾਲੀ ਦੇ ਵਿੱਚ ਸੈਲਾਨੀਆਂ ਦੀ ਗਿਣਤੀ ਘਟ ਗਈ ਸੀ, ਪਰ ਹੁਣ ਮਨਾਲੀ ਦੇ ਵਿੱਚ ਬਰਸਾਤ ਇੰਨੀ ਜ਼ਿਆਦਾ ਨਹੀਂ ਹੈ। ਸੜਕਾਂ ਵੀ ਸੁਰੱਖਿਅਤ ਹੋਣ ਦੇ ਨਾਲ ਪਰਯਟਕਾਂ ਨੇ ਫਿਰ ਤੋਂ ਮਨਾਲੀ ਅਤੇ ਲਾਹੌਲ ਸਪੀਤੀ ਦਾ ਰੁਖ ਕਰ ਲਿਆ ਹੈ। ਇਸ ਦੇ ਨਾਲ ਹੀ ਪਹਾੜੀ ਖੇਤਰਾਂ ਦੇ ਵਿੱਚ ਹੋ ਰਹੀ ਬਰਸਾਤ ਦੇ ਨਾਲ ਬਿਆਸ ਦਰਿਆ ਦੇ ਵਿੱਚ ਪਾਣੀ ਰੋਜ਼ਾਨਾ ਵਧਦਾ ਜਾ ਰਿਹਾ ਹੈ, ਜੋ ਕਿ ਖਤਰਾ ਹੈ। ਇੱਥੇ ਤੈਨਾਤ ਗੋਤਾਖੋਰ ਮਾਨੂ ਲਾਲ ਨੇ ਦੱਸਿਆ ਕਿ ਪਿਛਲੇ ਦਿਨੀ 3 ਤੋਂ 4 ਇੰਚ ਪਾਣੀ ਵਧ ਗਿਆ ਹੈ, ਲੇਕਿਨ ਪ੍ਰਸ਼ਾਸਨ ਐਕਟਿਵ ਨਹੀਂ ਹੈ। ਪਿਛਲੇ ਸਾਲ ਆਸ-ਪਾਸ ਦੇ ਪਿੰਡਾਂ ਦੇ ਵਿੱਚ ਮੌਲੇਧਾਰ ਬਰਸਾਤ ਜੋ ਪਹਾੜਾਂ ਤੇ ਹੋ ਰਹੀ ਸੀ, ਉਸ ਦਾ ਪਾਣੀ ਬਿਆਸ ਦਰਿਆ ਦੇ ਵਿੱਚ ਆ ਗਿਆ ਸੀ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਇਸ ਨੇ ਭਾਰੀ ਤਬਾਹੀ ਮਚਾਈ ਸੀ।
ਤਾਂ ਮੌਸਮ ਸੰਬੰਧੀ ਵੱਡੀ ਅਪਡੇਟ ਅਸੀਂ ਦਿੱਤੀ ਹੈ ਕਿ ਇਸ ਵਾਰ Monsoon ਹਾਲਾਂਕਿ ਠੰਡਾ ਮੱਠਾ ਪੈ ਗਿਆ ਹੈ, ਲੇਕਿਨ 18 ਜੁਲਾਈ ਤੋਂ ਬਾਅਦ ਮੁੜ ਤੋਂ ਹਰਿਆਣਾ, ਪੰਜਾਬ, ਉੱਤਰ ਭਾਰਤ ਦੇ ਵਿੱਚ Monsoon ਐਕਟਿਵ ਹੋਏਗਾ ਅਤੇ ਜੁਲਾਈ ਦੇ ਅੰਤ ਦੇ ਵਿੱਚ Monsoon ਦੀ ਜੋ ਕਮੀ ਹੈ, ਉਹ Monsoon ਦੀ ਜਿਹੜੀ ਬਰਸਾਤ ਹੈ ਪੂਰੀ ਕਰ ਦੇਵੇਗੀ। ਮੌਸਮ ਸੰਬੰਧੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਨੂੰ ਲਾਈਕ ਸ਼ੇਅਰ ਕਰੋ।